ਵਿਹਲਾ ਦਿਮਾਗ ਕਹਿੰਦੇ ਸ਼ੈਤਾਨ ਦਾ ਘਰ ਹੁੰਦਾ ਆ। ਪਰਮਵੀਰ ਵਿਹਲੀ ਨੇ ਸ਼ੈਤਾਨ ਹੀ ਬਣਾਤਾ। ਆਹ ਕੀ ਕਰਦੀ ਆ? ਮੈਂ ਕਿਹਾ ਪਤਾ ਨਹੀਂ ਕੀ ਕਰਦੀ ਆ। ਕਹਿੰਦੀ ਵਿਹਲੀ ਆ ਮੈਂ, ਇੱਧਰ ਸਫਾਈਆਂ ਕਰਾਂ, ਵਾਧੂ ਘਾਟੂ ਸਮਾਨ ਚੱਕ ਕੇ ਸਿੱਟਾਂ ਬਾਹਰ ਡਰੈਸਿੰਗ ਟੇਬਲ 'ਚੋਂ। ਆ ਲਿਪਸਟਿਕਾਂ ਨਾਲ, ਲਿਪ ਲਾਈਨਰ ਨਾਲ, ਦੇਖ ਤਾਂ ਸਹੀ। ਇਹ ਕਿਹਦੀ ਫੋਟੋ ਬਣਾਈ ਆ?
ਖੁਦ ਹੀ ਬਣਾਇਆ।
ਮੈਂ ਬਾਹਰ ਕੱਪੜੇ ਵੀ ਸੁੱਕਣੇ ਪਾ ਕੇ ਆ ਗਈ, ਮੈਂ ਕਿਹਾ ਨਿਕਲੀ ਨਹੀਂ ਬਾਹਰ, ਦੇਖਾਂ ਕੀ ਕਰਦੀ ਆ। ਇਹ ਡਰਾਇੰਗ ਲੱਗੀ ਉਹ ਕਰਨ, ਸਮੈਲ ਬੜੀ ਆਉਂਦੀ ਆ।
ਖਰਾਬ ਹੋ ਗਈਆਂ ਸੀ ਲਿਪਸਟਿਕਸ।
ਹਾਂ।
ਮੈਲਟ ਜੀ ਹੋ ਗਈ।
ਤੂੰ ਨਾ ਪੇਂਟਿੰਗ ਕਰਤੀ ਹੈ। ਚੱਲ, ਸਹੀ ਗੱਲ ਆ। ਇਹ ਦਿਮਾਗ ਨੂੰ ਕਿਸੇ ਹੋਰ ਪਾਸੇ ਲਾ। ਅੱਛਾ। ਚੱਲ ਅਰਮਾਨ ਨੂੰ ਕਹੀ ਜਾਂਦੇ ਕੰਮ ਕਰ ਲਾ। ਲਓ। ਭਾਈ ਸਾਹਿਬ, ਕੱਲ੍ਹ ਸਕੂਲ ਜਾਣਾ ਤਾਂ ਕੰਮ ਨਿਬੇੜ ਲਵੋ ਜੀ। ਲੱਗਾ ਕੰਮ ਸਟਾਰਟ ਹੁਣ? ਸ਼ਾਬਾਸ਼। ਕਿੰਨੀਆਂ ਛੁੱਟੀਆਂ ਰਹਿ ਗਈਆਂ? ਚਲੋ, ਲੱਗਾ ਕੰਮ ਸਟਾਰਟ ਹੁਣ। ਹਾਂ, ਹੋ ਗਿਆ ਕੰਮ ਸ਼ੁਰੂ।
ਕੋਈ ਵਰਡ ਨਹੀਂ ਤੂੰ ਸਹੀ ਬੋਲਦਾ।
ਕੰਮ ਕਰ ਲਾ, ਸਾਰਾ ਮਹੀਨਾ ਇਹੀ ਕੁਛ ਕੀਤਾ ਤੂੰ। ਅੱਛਾ।
ਚਲੋ।
ਆਹਾ।
ਅੰਮਾ।
ਪੇਪਰ ਵੀ ਪੈਣੇ ਆ।
Students, we hope you had a wonderful time with your family and friends.
ਲੈ ਲਾ। ਆ ਗਿਆ message?
Please ensure you reach school on time tomorrow.
ਮੈਂ ਕਹਿੰਦੇ ਤੁਸੀਂ ਬਹੁਤ ਵਧੀਆ ਟਾਈਮ ਸਪੈਂਡ
ਮੈਡਮ ਨੇ ਲਿਖਿਆ ਹੈ, "We are excited to welcome you back to school."
ਇੱਧਰ ਹੋਰੇ ਤਿਆਰੀਆਂ ਕਰਦੇ ਆ।
ਨਹੀਂ, ਪਹਿਲੀ ਗੱਲ ਕਹਿੰਦੇ ਤੁਸੀਂ ਆਪਣੇ ਘਰਦਿਆਂ ਦੇ ਨਾਲ ਬਹੁਤ ਵਧੀਆ ਟਾਈਮ ਸਪੈਂਡ ਕੀਤਾ। ਟਾਈਮ ਤਾਂ ਸਪੈਂਡ ਵੀ ਨਹੀਂ ਕਰਨ ਦਿੱਤਾ, ਇੰਨਾ ਕੰਮ ਦਿੱਤਾ, ਮੈਨੂੰ ਤਾਂ ਪੂਰੀ ਉਹਦੀ ਟੈਨਸ਼ਨ ਰਹੀ।
ਆਹ, ਤੂੰ ਪੜ੍ਹਦਾ ਹੀ ਰਿਹਾ ਸਾਰਾ ਮਹੀਨਾ।
ਪਹਿਲਾਂ ਕੰਮ ਕਰ ਲੈਂਦਾ, ਫਿਰ ਟੈਨਸ਼ਨ ਨਹੀਂ ਹੋਣੀ ਸੀ।
ਤੈਨੂੰ ਤਾਂ ਮਿਲਿਆ ਨਹੀਂ, ਤੈਨੂੰ ਕਾਹਦੀ ਟੈਨਸ਼ਨ?
ਫਿਰ ਆਪ ਮੈਂ ਤਾਂ ਇੰਜੋਏ ਕੀਤਾ।
ਇਹਨੇ ਕਿਹੜਾ ਘੱਟ ਕੀਤਾ? ਚੱਲ ਕਦੀ, ਚੱਲ ਕਦੀ ਮੁੱਗੋਵਾਲ ਮੇਲਾ, ਚੱਲ ਕਦੀ ਕਿਤੇ। ਹੁਣ ਹਾਲੇ ਤਾਂ ਕੱਲ੍ਹ ਵੀ ਤਿਆਰੀਆਂ ਹੁੰਦੀਆਂ ਆ।
ਅੰਮਾ, ਭੂਆ ਦੇ ਚਲੀਏ ਰਹਿਣਾ।
ਲਓ ਜੀ, ਕੱਲ੍ਹ ਨੂੰ ਸਕੂਲ ਖੁੱਲ੍ਹਣੇ ਤੇ ਤਿਆਰੀਆਂ ਹੁੰਦੀਆਂ ਭੂਆ ਦੇ ਜਾਣ ਦੀਆਂ। ਸਵੇਰ ਦਾ ਤਾਂ ਦੋ ਵਾਰ ਰੋ ਵੀ ਹਟਿਆ।
ਇਹਦੀ ਭੂਆ ਦੇ ਵਾਰ-ਵਾਰ ਫੋਨ ਆਉਂਦੇ। ਅੱਜ ਚਾਰ ਫੋਨ ਆ ਗਏ ਆ, ਤਿੰਨ ਫੋਨ ਕੱਲ੍ਹ ਆਏ ਆ, ਕਿਉਂਕਿ ਉੱਥੇ ਮੇਲਾ ਆ ਮੜਾਲੀ, ਤੇ ਇਸੇ ਲਾਲਚ 'ਚ ਕੰਮ ਕਰਨ ਲੱਗਾ ਸੀ। ਇਹਨੂੰ ਭੁਲੇਖਾ ਸੀ ਵੀ ਹਾਲੇ ਦੋ ਛੁੱਟੀਆਂ ਪਈਆਂ ਆ।
ਤੇ ਮੈਨੂੰ ਕਾਹਦਾ ਭੁਲੇਖਾ ਸੀ? ਮੈਨੂੰ ਤਾਂ ਪਹਿਲਾਂ ਹੀ ਪਤਾ ਸੀ।
ਫਿਰ ਜਾਣ ਕੇ ਨਹੀਂ ਸੀ ਦੱਸਦਾ ਵੀ ਮੇਲਾ ਦੇਖਣ ਜਾਣਾ ਹੈ ਨਾ। ਹੁਣ ਮੈਸੇਜ ਆ ਗਿਆ, ਹੁਣ ਦੇਖਦੇ ਕਿੱਦਾਂ ਹੁੰਦੀ ਆ, ਮੇਲੇ 'ਤੇ ਜਾਂਦਾ ਕਿ ਸਕੂਲ ਜਾਂਦਾ। ਪਰ ਜਿੰਨੇ ਪਿਆਰ ਨਾਲ ਇਹਦੀ ਭੂਆ ਫੋਨ ਕਰਦੀ ਆ, ਜਾਣਾ ਵੀ ਬਣਦਾ ਆ। ਤੇ ਇੱਕ ਅੱਜ ਮੌਸਮ ਖਰਾਬ ਸੀਗਾ, ਮੀਂਹ ਪੈਂਦਾ ਸੀ, ਨਹੀਂ ਤਾਂ ਅੱਜ ਅਸੀਂ ਜਾਣਾ ਸੀਗਾ। ਕਰ ਲਾ, ਕਰ ਲਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਦੇਖੋ, ਅਰਮਾਨ ਕਰ ਰਿਹਾ ਸਕੂਲ ਦਾ ਕੰਮ। ਵੈਸੇ ਤਾਂ ਇਹਦਾ ਕੰਮ ਕੰਪਲੀਟ ਹੀ ਆ ਤੇ ਹੁਣ ਜਰਾ ਜ਼ਿਆਦਾ ਸਪੀਡ ਫੜ ਲਈ ਆ, ਕਿਉਂਕਿ ਭੂਆ ਦੇ ਜਾਣ ਦੀ ਤਿਆਰੀ ਕਰਦਾ। ਇਹਦੀ ਭੂਆ ਦੇ ਪਿੰਡ ਮੇਲਾ ਆ, ਭੂਆ ਦੇ ਪਿੰਡ ਦੇ ਨਾਲ ਹੀ ਆ ਮਢਾਲੀ। ਬਹੁਤ ਮਸ਼ਹੂਰ ਮੇਲਾ ਹੈ ਉੱਥੇ ਦਾ ਤੇ 5 ਦਿਨ ਚੱਲਦਾ ਮੇਲਾ। ਜਾਣਾ ਤੇ ਅਸੀਂ ਅੱਜ ਸੀਗਾ, ਪਰ ਅੱਜ ਮੀਂਹ ਬਹੁਤ ਪੈਂਦਾ ਸੀਗਾ, ਨਹੀਂ ਤਾਂ ਅਸੀਂ ਜਾ ਆਉਣਾ ਸੀਗਾ। ਤੇ ਭੂਆ ਦੇ ਫੋਨ ਬਹੁਤ ਆ ਰਹੇ ਆ, ਤਿੰਨ ਚਾਰ ਫੋਨ ਕੱਲ੍ਹ ਆਏ ਆ, ਤਿੰਨ ਚਾਰ ਅੱਜ ਆਏ ਆ। ਤੇ ਭੂਆ ਬਹੁਤ ਕਰਦੀ ਇਹਦੀ ਇਹਨਾਂ ਦੇ ਨਾਲ, ਤੇ ਵਾਰ-ਵਾਰ ਫੋਨ ਆਉਂਦੇ ਵੀ ਤੁਸੀਂ ਆ ਜਾਓ, ਅਸੀਂ ਤੁਹਾਨੂੰ ਉਡੀਕਦੇ ਹਾਂ। ਪਰ ਮੌਸਮ ਖਰਾਬ ਕਰਕੇ ਸਾਡੇ ਤੋਂ ਨਹੀਂ ਜਾ ਹੋਇਆ। ਤੇ ਇਹ ਦੋ ਵਾਰ ਰੋ ਵੀ ਹਟਿਆ ਆ ਵੀ ਮੈਂ ਜਾਣਾ ਆ ਮੇਲੇ 'ਤੇ। ਤੇ ਹੁਣ ਦੇਖਦੇ ਹਾਂ, ਜੇ ਕੱਲ੍ਹ ਨੂੰ ਮੌਸਮ ਸਹੀ ਹੋਇਆ ਤੇ ਕੱਲ੍ਹ ਨੂੰ ਜਾ ਕੇ ਆਵਾਂਗੇ। ਇਹ ਤਾਂ ਕਹਿੰਦਾ ਵੀ ਮੈਂ ਰਹਿ ਕੇ ਆਉਣਾ। ਮੈਂ ਕਿਹਾ ਸਾਡੇ ਤੋਂ ਰਹਿ ਨਹੀਂ ਹੋਣਾ, ਕਿਉਂਕਿ ਪਿੱਛੇ ਨਹੀਂ ਸਰਦਾ ਹੈਗਾ, ਪਸ਼ੂਆਂ ਦਾ ਕੰਮ ਇੱਕ ਮੀਂਹ ਕਣੀ ਦੇ ਦਿਨ ਆ, ਫਿਰ ਦੁੱਧ ਸਾਂਭਣਾ ਪੈਂਦਾ ਆ ਪਿੱਛੇ। ਪਰਮਵੀਰ ਹੋਣਾਂ ਤੋਂ ਨਹੀਂ ਇੰਨਾ ਕੰਮ ਹੁੰਦਾ, ਚਲੋ ਥੋੜ੍ਹਾ ਬਹੁਤਾ ਤਾਂ ਕਰ ਲੈਂਦੀ ਰੋਟੀ ਪਾਣੀ ਦਾ। ਤੇ ਇਸ ਕਰਕੇ ਹੁਣ ਦੇਖਦੇ ਹਾਂ ਕੱਲ੍ਹ ਨੂੰ ਕਿੱਦਾਂ ਹੁੰਦੀ ਆ, ਵੀ ਸਾਡੇ ਤੋਂ ਜਾ ਹੁੰਦਾ ਜਾਂ ਨਹੀਂ ਜਾ ਹੁੰਦਾ। ਵੈਸੇ ਅਸੀਂ ਉਹਨਾਂ ਨਾਲ ਪ੍ਰੋਮਿਸ ਤਾਂ ਕਰ ਲਿਆ ਵੀ ਅਸੀਂ ਕੱਲ੍ਹ ਨੂੰ ਆਵਾਂਗੇ, ਤੇ ਬਾਕੀ ਹੁਣ ਮੌਸਮ 'ਤੇ ਡਿਪੈਂਡ ਆ ਵੀ ਕਿੱਦਾਂ ਹੁੰਦੀ ਆ। ਬਹੁਤ ਚਾਅ ਆ ਭੂਆ ਦੇ ਜਾਣ ਦਾ, ਤੇ ਹੈ ਵੀ ਸਹੀ ਹੈ, ਕਿਉਂਕਿ ਭੂਆ ਇਹਦੀ ਕਰਦੀ ਬਹੁਤ ਇਹਦੇ ਨਾਲ। ਇਹਦੀ ਭੂਆ ਵੀ ਇੱਦਾਂ ਕਰਦੀ ਤੇ ਗਾਹਾਂ ਇਹਦੇ ਪਾਪਾ ਦੀਆਂ ਭੂਆ ਵੀ ਇੱਦਾਂ ਹੀ ਆ। ਸਾਰੇ ਬਹੁਤ ਆ ਸਾਡੇ ਤਾਂ। ਫਿਰ ਸਾਡੇ ਜਿਹੜੇ ਇਹਨਾਂ ਦੇ ਪੁੰਨੀ ਸਾਹਿਬ ਦੇ ਚਾਚਾ ਜੀ ਤੁਸੀਂ ਦੇਖੇ ਹੋਣ, ਉਹਨਾਂ ਦੀਆਂ ਬੇਟੀਆਂ ਆ, ਜਾਣੀ ਆਲ ਭੂਆ ਸਾਰੀਆਂ ਬਹੁਤ ਕਰਦੀਆਂ ਆ, ਬਹੁਤ ਚੰਗੀਆਂ ਆ। ਸਾਡੇ ਖਾਨਦਾਨ ਦੀਆਂ ਭੂਆ ਬਹੁਤ ਚੰਗੀਆਂ ਆ। ਤੇ ਮੈਂ ਬਹੁਤ ਵੀਡੀਓ ਦੇਖਦੀ, ਬਹੁਤ ਵੀਡੀਓ ਪਾਉਂਦੇ ਆ ਲੋਕ, ਦੇਖੋ ਦੇਖੀ ਪਾਉਂਦੇ ਰਹਿੰਦੇ ਆ ਵੀ ਸਾਡੀ ਭੂਆ ਐਂ ਆ, ਸਾਡੀ ਉਹ, ਪਤਾ ਨਹੀਂ ਕਿੱਦਾਂ ਦੇ ਲੋਕ ਆ ਜਿਹੜੀ ਭੂਆ ਦੀਆਂ ਇੱਦਾਂ ਦੀਆਂ ਵੀਡੀਓ ਬਣਾਉਂਦੇ ਆ। ਪਰ ਸਾਡੀਆਂ ਭੂਆ, ਸਾਡੇ ਬੱਚਿਆਂ ਦੀਆਂ ਭੂਆ ਬਹੁਤ ਕਰਦੀਆਂ ਆ। ਮਾੜਾ ਮੋਟਾ ਜੇ ਸਾਡੇ ਕੋਈ ਦੁੱਖ ਸੁੱਖ ਹੋ ਜਾਵੇ, ਬਿਮਾਰ ਸ਼ਮਾਰ, ਅਸੀਂ ਥੋੜ੍ਹੇ ਕਿਤੇ ਇਹਨਾਂ ਦੀ ਭੂਆ ਨੂੰ ਦੱਸੀਦਾ ਨਹੀਂ ਹੈਗਾ, ਕਿਉਂਕਿ ਉਹ ਆਪਣਾ ਦੁੱਖ ਨਹੀਂ ਦੇਖਦੀ ਹੈਗੀ, ਨੱਠੀ ਆ ਜਾਂਦੀ ਆ। ਤੇ ਬਹੁਤ ਕਰਦੀ ਆ। ਜੇ ਕੋਈ ਇੰਨਾ ਪਿਆਰ ਕਰੇ, ਇੰਨਾ ਆਦਰ ਮਾਣ ਕਰੇ ਤੇ ਕਰਨਾ ਚਾਹੀਦਾ ਆ। ਤੇ ਹੁਣ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਭੂਆ ਦੇ ਜਾਣ ਦੀ।
ਤੇ ਦੇਖਦੇ ਹਾਂ ਕੱਲ੍ਹ ਨੂੰ ਅਸੀਂ ਜਾਂਦੇ ਹਾਂ ਭੂਆ ਦੇ ਕਿ ਨਹੀਂ ਸਾਡੇ ਤੋਂ ਜਾ ਹੁੰਦਾ। ਫਿਰ ਜੇ ਅਸੀਂ ਗਏ, ਫਿਰ ਉੱਥੇ ਅਸੀਂ ਵੀਡੀਓ ਵੀ ਬਣਾਵਾਂਗੇ, ਕਿਉਂਕਿ ਬਹੁਤ ਮਸ਼ਹੂਰ ਮੇਲਾ ਹੈ ਮਢਾਲੀ ਦਾ। ਬਾਕੀ ਭੂਆ ਦਾ ਸਤਿਕਾਰ ਕਰਨਾ ਚਾਹੀਦਾ ਆ। ਤੇ ਅਰਮਾਨਦੀਪ ਦਾ ਕੰਮ ਤਕਰੀਬਨ ਕੰਪਲੀਟ ਹੋ ਹੀ ਗਿਆ। ਕੋਈ ਸਟਿੱਕਰ ਵਗੈਰਾ ਲਾਉਣ ਵਾਲੇ ਤਾਂ ਨਹੀਂ ਹੈਗੇ? ਹੈਂ? ਅੱਛਾ, ਚਲੋ ਸ਼ੁਕਰ ਆ। ਤੇ ਇੱਧਰ ਪੂਨੀ ਸਾਹਿਬ ਆ ਗਏ ਆ। ਹਾਂਜੀ, ਹੋ ਗਿਆ ਟਾਈਮ?
ਮੰਮਾ।
ਚੱਕੋ ਬਾਲਟੀਆਂ, ਹਾਂਜੀ।
ਇੱਕ ਇੰਗਲਿਸ਼ ਦਾ ਸੀਗਾ ਕੰਮ, ਉਹ ਸਮਝ ਹੀ ਨਹੀਂ ਲੱਗਦਾ ਸੀਗਾ ਮੈਨੂੰ ਤੇ ਪੰਮ ਨੂੰ, ਇਸ ਲਈ ਉਹ
ਇੱਕ ਮੈਂ ਤੇਰਾ ਦੇਖਿਆ ਸੀ, ਉਹ ਕਿਹੜੇ ਸਬਜੈਕਟ ਦਾ ਸੀ ਜਿਹੜਾ ਸਾਰੇ ਸਾਰੇ ਰਾਸ਼ਟਰਪਤੀਆਂ ਦਾ ਟਾਈਮ ਵੀ ਲਿਖਣਾ ਸੀ, ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਉਹਨੇ ਆਪਣਾ ਕਾਰਜ, ਹਿੰਦੀ ਦਾ ਸੀ, ਹੈ ਨਾ? ਕਾਰਿਆਕਾਲ, ਹਿੰਦੀ ਪਿਕਚਰਾਂ ਲਾਉਣੀਆਂ ਨਾ, ਇੱਕ ਤਾਂ ਇਹ ਬੜੇ ਕੰਮ ਆ, ਉਹ ਲਿਆਉਣੀਆਂ ਪੈਣੀਆਂ ਹੁਣ ਨਾ।
ਉਹ ਮੰਮਾ, ਇੱਕ ਇੰਗਲਿਸ਼ ਦਾ ਉਹ ਮੈਂ ਕੀਤਾ ਨਹੀਂ, ਪੂਰਾ ਨਹੀਂ ਕੀਤਾ ਕਿਉਂਕਿ ਉਹ ਸਮਝ ਹੀ ਨਹੀਂ ਲੱਗਦਾ ਸੀ।
ਕੋਈ ਨਹੀਂ, ਜਿਹੜਾ ਨਹੀਂ ਸਮਝ ਲੱਗਦਾ ਮੈਡਮ ਤੋਂ ਪੁੱਛੀਂ ਫਿਰ।
ਜਿਹੜਾ ਨਹੀਂ ਸਮਝ ਲੱਗਦਾ ਮੈਡਮ ਪੁੱਛ ਮੈਡਮ।
ਚੱਲ ਉਹ ਤਾਂ ਹੋ ਗਿਆ ਰਾਸ਼ਟਰਪਤੀ ਦਾ ਜਿਹੜਾ ਲਾਉਣਾ ਹੈ ਉਹ ਵੀ ਸਹੀ ਆ। ਤੇ ਇੱਕ ਮੈਂ ਤੇਰਾ ਉਹ ਇੰਗਲਿਸ਼ ਦਾ ਕਿਹੜਾ ਹੋਵਾ ਜਿਹੜੇ ਰੈਪਰ ਲਾਉਣੇ ਆ?
ਉਹ ਤਾਂ ਮੈਂ ਬਣਾ ਲਿਆ ਆ।
ਹਾਂ, ਸਹੀ ਕੀਤਾ। ਨਹੀਂ, ਅਸੀਂ ਜਿੰਨਾ ਬੱਚਿਆਂ ਨੂੰ ਅਵੋਇਡ ਕਰਦੇ ਹਾਂ ਬਈ ਆਹ ਚਾਕਲੇਟ ਨਹੀਂ ਖਾਣੇ, ਚਿਪਸ ਨਹੀਂ ਖਾਣੇ, ਤੇ ਸਕੂਲ ਵਾਲਿਆਂ ਨੇ ਹੋਮਵਰਕ ਦਿੱਤਾ ਹੈ ਉਹਨਾਂ ਦੇ ਰੈਪਰ ਲਾਉਣੇ ਆ। ਕਹਿੰਦੇ ਚਿਪਸ ਆਪਣੇ ਚਾਕਲੇਟ ਦੇ, ਟੌਫੀਆਂ ਦੇ ਰੈਪਰ ਲਾਓ। ਇਹਦਾ ਮਤਲਬ ਵੀ ਲਿਆਓ, ਹੈ ਨਾ? ਚਾਕਲੇਟ ਲਿਆ ਕੇ ਖਾਓ, ਟੌਫੀਆਂ ਲਿਆ ਕੇ ਲਾਓ, ਲਿਆਉਂਗੇ ਤਾਂ ਹੀ ਰੈਪਰ ਲੱਗਣੇ ਉਹਨਾਂ ਦੇ। ਚਲੋ ਠੀਕ ਹੈ। ਅਰਮਾਨ ਕਹਿੰਦਾ ਮੈਂ ਉਹਦੀਆਂ ਪਿਕਚਰ ਹੀ ਬਣਾ ਲਈਆਂ ਰੈਪਰਾਂ ਦੀਆਂ। ਰੈਪਰਾਂ ਦੀਆਂ ਬਣਾਈਆਂ ਕਿ ਟੌਫੀਆਂ ਦੀਆਂ ਬਣਾਈਆਂ? ਦੇਖਾਂ। ਅੱਛਾ।
Toffee, chocolate, lollipop.
ਚਲੋ ਵਧੀਆ।
ਉੱਪਰ ਲਿਖਿਆ ਵੀ ਇੰਗਲਿਸ਼ ਵਾਂਗੂ ਆ।
ਹੋਰ ਕੁਛ ਤਾਂ ਨਹੀਂ ਲਾਉਣਾ?
ਅੰਮਾ, ਲਿਖਿਆ ਵੀ ਪੰਜਾਬੀ ਵਾਂਗੂ ਟਾਫੀ, ਟੌਫੀ ਨੂੰ ਟਾਫੀ ਤੇ ਚਾਕਲੇਟ ਨੂੰ ਚਾਕਲੇਟ ਤੇ ਲੋਲੀਪੌਪ ਨੂੰ ਲੋਲੀਪੌਪ, ਲਾਲੀਪੌਪ।
ਅਸੀਂ ਅੱਜ ਬਣਾਵਾਂਗੇ ਘੀਆ। ਇੱਕ ਘੀਆ ਲੱਗਾ ਸੀ ਸਾਡੇ, ਇਹਦੇ ਅਸੀਂ ਕੋਫਤੇ ਬਣਾ ਲਈਏ, ਹੈ ਨਾ? ਤੇ ਲਓ ਜੀ, ਹੁਣ 4 ਵੱਜ ਗਏ ਆ ਤੇ ਸਾਡਾ ਧਾਰਾਂ ਕੱਢਣ ਦਾ ਟਾਈਮ ਹੋ ਗਿਆ ਆ। ਤੇ ਹੁਣ ਅਸੀਂ ਧਾਰਾਂ ਕੱਢਾਂਗੇ, ਫਿਰ ਸਬਜ਼ੀ ਦਾ ਟਾਈਮ ਹੋ ਜਾਣਾ, ਅਸੀਂ ਸਬਜ਼ੀ ਬਣਾਵਾਂਗੇ। ਤੇ ਜੇ ਸਾਡੇ ਕੋਲ ਟਾਈਮ ਹੋਇਆ, ਅਸੀਂ ਹੋਰ ਵੀਡੀਓ ਬਣਾਵਾਂਗੇ, ਨਹੀਂ ਤਾਂ ਇੱਥੇ ਹੀ ਅਸੀਂ ਵੀਡੀਓ ਖਤਮ ਕਰ ਦੇਵਾਂਗੇ। ਠੀਕ ਹੈ ਜੀ, ਦੇਖਦੇ ਹੁਣ ਕਿੱਦਾਂ ਹੁੰਦੀ ਆ, ਕਿਉਂਕਿ ਬੱਦਲ ਬਾਹਰ ਬਹੁਤ ਹੋਇਆ ਆ। ਫੇਰ ਪਰਮਵੀਰ, ਪਰਮਵੀਰ, ਐਦਾਂ ਕਰ, ਅਸੀਂ ਚੱਲੇ ਪਸ਼ੂ ਚੋਣ, ਟਾਈਮ ਹੋ ਗਿਆ, 4 ਵੱਜ ਗਏ ਆ ਤੇ ਬੱਦਲ ਬਾਹਰ ਬਹੁਤ ਹੋਇਆ, ਕੱਪੜੇ ਲਾਹ ਲਾ। ਆ ਲਾਹ ਲਾ। ਹਾਂ।
ਉੱਠ ਕੇ ਭਾਈ ਸਾਹਿਬ ਘੁੰਮ ਲਓ ਹੁਣ ਤੁਸੀਂ, ਥੋੜ੍ਹੇ ਥੱਕ ਗਏ ਹੋਣੇ ਆ। ਹੈਂ?
ਮੇਰਾ ਹੋ ਗਿਆ।
ਹੋ ਗਏ? 4 ਵੱਜ ਗਏ ਆ, 2:30 ਵਜੇ ਦਾ ਬੈਠਾ ਵਿਚਾਰਾ।
ਤੁਸੀਂ ਕਿਸੇ ਪਾਸੇ ਫਿਰਨ ਵੀ ਜਾਓਗੇ, ਜਦੋਂ ਬਾਹਰ ਜਾਓ, ਕਹਿੰਦੇ ਅੰਦਰ ਬਹਿ ਕੇ ਪੜ੍ਹ ਲਓ, ਹੁਣ ਪੜ੍ਹਨ ਲੱਗਾ, ਘੁੰਮ ਲਾ।
ਆਹੋ, ਫਿਰ ਹਰ ਕੰਮ ਦੀ ਕੋਈ ਲਿਮਟ ਹੁੰਦੀ ਆ ਸਾਰ।
ਫਿਰ ਜਦੋਂ ਹੁਣ ਫਿਰ ਸ਼ਾਮ ਨੂੰ ਗਰਾਊਂਡ ਜਾਣਾ, ਤੁਸੀਂ ਕਹਿਣਾ ਅੰਦਰ ਬਹਿ ਕੇ ਚੁੱਪ ਕਰਕੇ ਪੜ੍ਹ ਲੈ, ਗਰਮੀ ਬਹੁਤ ਆ।
ਫੇਰ ਉਹ ਤਾਂ ਹੈਗੀ ਆ, ਗਰਾਊਂਡ 'ਚ ਗਰਮੀ ਪਤਾ ਕਿੰਨੀ ਹੁੰਦੀ ਆ, ਜੀਆ ਜੰਤ ਕਿੰਨੇ ਨਿਕਲਦੇ ਆ। ਹਰ ਕੰਮ ਦੀ ਲਿਮਟ ਹੁੰਦੀ ਆ, ਖੇਲਣ ਦੀ ਵੀ ਤੇ ਪੜ੍ਹਨ ਦੀ ਵੀ। ਜੇ ਥੋੜ੍ਹਾ ਥੋੜ੍ਹਾ ਟਾਈਮ ਹਰੇਕ ਕੰਮ ਨੂੰ ਦਿੱਤਾ ਜਾਵੇ ਤਾਂ ਕੰਮ ਵੀ ਵਧੀਆ ਹੁੰਦਾ ਤੇ ਕੰਮ ਤੋਂ ਮਨ ਅੱਕਦਾ ਵੀ ਨਹੀਂ ਹੈਗਾ। ਤੇਰੀ ਹੁਣ ਧੌਣ ਦੁਖਣ ਲੱਗ ਪੈਣੀ, ਉੱਠ ਜਾ। ਅੱਛਾ, 2:30 ਵਜੇ ਦਾ ਬੈਠਾ ਆ। ਡਿਊਟੀ ਸ਼ੁਰੂ। ਆਏ ਜੀ ਆਏ, ਸਾਡੇ ਬਿਨਾਂ ਕਿੱਥੇ ਸਰਦਾ। ਚੱਕ ਲਓ, ਚੱਕ ਲਓ ਬਾਲਟੀਆਂ। ਓ ਵਾਹਿਗੁਰੂ, ਜ਼ਰੂਰੀ ਕੰਮ ਹੈ ਜੀ ਇਹ ਤਾਂ, ਇਹਦੇ ਬਿਨਾਂ ਨਹੀਂ ਸਰਦਾ। ਤੇ ਲਓ ਜੀ, 5 ਵੱਜ ਗਏ ਆ, ਸਾਡਾ ਚੁਆਈ ਦਾ ਕੰਮ ਹੋ ਗਿਆ ਕੰਪਲੀਟ। ਉਨੀ ਸਾਹਿਬ ਚਲ ਗਏ ਆ ਅਵਨੀਤ ਨੂੰ ਲੈਣ ਤੇ ਅਰਮਾਨ ਹੁਣ ਥੋੜ੍ਹੀ ਦੇਰ ਬਾਹਰ ਖੇਲਣ ਚਲ ਗਿਆ ਆ। ਮੈਂ ਕਿਹਾ ਤੂੰ ਵੀ ਨਹੀਂ ਜਾਣਾ ਇਕੱਲੇ ਨੇ, ਗਰਮੀ ਬਹੁਤ ਆ, ਵੀ ਹਨੇਰਾ ਹੋ ਜਾਂਦਾ। ਕਹਿੰਦਾ ਮੈਂ ਇਕੱਲਾ ਨਹੀਂ ਹੈਗਾ, ਪਰ ਇਹ ਸਾਡੇ ਚਾਚਾ ਜੀ ਦੇ ਦੋਹਤੇ ਆਏ ਹੋਏ ਆ ਛੁੱਟੀਆਂ ਕੱਟਣ ਤੇ ਉਹਨਾਂ ਦੇ ਨਾਲ ਗਿਆ ਆ ਤੇ ਹੁਣ ਇੱਕੋ ਜਿਹੇ ਸੀਗੇ, ਰਲ ਮਿਲ ਕੇ ਚਲ ਗਏ ਆ। ਤੇ ਮੈਂ ਕਿਹਾ ਜੇ ਜਾਣਾ ਤਾਂ ਛੇਤੀ ਆਇਓ। ਮੈਂ ਹੁਣ ਬਣਾਉਂਗੀ ਜੀ ਕੋਫਤੇ। ਵੈਸੇ ਤਾਂ ਸਾਡੇ ਘਰ ਦੇ ਵਿੱਚ ਸਾਰੇ ਖਾ ਲੈਂਦੇ ਬਹੁਤ ਖੁਸ਼ ਹੋ ਕੇ ਕੋਫਤਿਆਂ ਦੀ ਸਬਜ਼ੀ, ਤੇ ਅਵਨੀਤ ਨਹੀਂ ਖਾਂਦੀ। ਅਵਨੀਤ ਨੂੰ ਘੀਏ ਦੀ ਸਬਜ਼ੀ ਜ਼ਿਆਦਾ ਪਸੰਦ ਆ ਤੇ ਉਹ ਕਹਿ ਦਿੰਦੀ ਆ, ਰੋਜ਼ ਪੁੱਛਦੀ ਆ ਵੀ ਘੀਏ ਲੱਗਣ ਲੱਗੇ ਕਿ ਨਹੀਂ, ਵੀ ਸਬਜ਼ੀ ਬਣਾਇਓ ਘੀਏ ਦੀ। ਅੱਜ ਪਹਿਲਾ ਘੀਆ ਲੱਗਾ ਸੀ, ਸੀਗਾ ਹੀ ਛੋਟਾ ਜਿਹਾ, ਨਹੀਂ ਤਾਂ ਮੈਂ ਸਬਜ਼ੀ ਬਣਾ ਲੈਣੀ ਸੀਗੀ। ਤੇ ਫਿਰ ਚਲੋ ਕੋਫਤੇ ਬਣਾ ਲਏ ਆ। ਇੱਦਾਂ ਆ ਵੀ ਸਵੇਰ ਨੂੰ ਅਸੀਂ ਜਾਣ ਦੀ ਸਾਡੀ ਸਲਾਹ ਸੀਗੀ ਤੇ ਚਲੋ ਮੈਂ ਕਿਹਾ ਸਵੇਰ ਨੂੰ ਹੋਰ ਕੁਛ ਨਾ ਬਣਾਵਾਂਗੇ, ਇਹਦੇ ਨਾਲ ਹੀ ਸਰ ਜਾਣਾ, ਨਹੀਂ ਤਾਂ ਸਾਨੂੰ ਸਵੇਰ ਨੂੰ ਵੀ ਸਪੈਸ਼ਲ ਸਬਜ਼ੀ ਬਣਾਉਣੀ ਪੈਂਦੀ ਆ, ਕਿਉਂਕਿ ਅਵਨੀਤ ਨੇ ਜਾਣਾ ਹੁੰਦਾ ਤਾਂ ਲੰਚ ਵੀ ਸਾਨੂੰ ਪੈਕ ਤਿਆਰ ਕਰਨਾ ਹੁੰਦਾ ਆ। ਕੋਫਤਿਆਂ ਨਾਲ ਜਰਾ ਕੁ ਬਰਕਤ ਹੋ ਜਾਂਦੀ ਆ ਤੇ ਜੇ ਉੱਦਾਂ ਮੈਂ ਸਬਜ਼ੀ ਬਣਾਈ ਤਾਂ ਸਾਡਾ ਰਾਤ ਦਾ ਹੀ ਸਰਨਾ ਸੀਗਾ। ਤੇ ਸ਼ਾਇਦ ਉਹਨੂੰ ਸਵੇਰ ਦੀ ਛੁੱਟੀ ਹੋਊਗੀ, ਮੇਰੇ ਖਿਆਲ 'ਚ ਤਾਂ ਛੁੱਟੀ ਹੋਣੀ ਹੈ ਸ਼ਾਇਦ। ਸਵੇਰ ਦੀ ਛੁੱਟੀ ਹੋਵੇ ਤਾਂ ਵਧੀਆ ਹੈ, ਕਿਉਂਕਿ ਹੁਣ ਮੈਂ ਪਰਮਵੀਰ ਨੂੰ ਕਿਹਾ ਸੀ, ਮੈਂ ਕਿਹਾ ਤੂੰ ਮੌਸਮ ਦੇਖ ਕਿੱਦਾਂ ਆ, ਤੇ ਕਹਿੰਦੀ ਸਵੇਰ ਨੂੰ ਵੀ ਮੀਂਹ ਦੱਸਿਆ ਆ 7 ਵਜੇ ਤੱਕ, ਤੇ ਉਹੀ ਟਾਈਮ ਇਹਦੇ ਜਾਣ ਦਾ ਹੁੰਦਾ, ਫਿਰ ਆਵਾਜਾਈ ਬਹੁਤ ਹੁੰਦੀ ਆ। ਤੇ ਚਲੋ ਛੁੱਟੀ ਹੋ ਗਈ ਤਾਂ ਵਧੀਆ ਇਹਦੇ ਪਾਪਾ ਨੂੰ ਵੀ ਸੌਖ ਰਹੂਗੀ, ਕਿਉਂਕਿ ਮੀਂਹ ਦੇ ਵਿੱਚ ਔਖਾ ਹੁੰਦਾ ਇਹਨੂੰ ਛੱਡਣ ਜਾਣਾ। ਤੇ ਲਓ ਜੀ, ਹੁਣ ਕੋਫਤੇ ਹੋ ਗਏ ਰੈਡੀ ਤੇ ਪਰਮਵੀਰ ਕਹਿੰਦੀ ਮੈਂ ਪਹਿਲਾਂ ਦੇਖਦੀ ਹਾਂ ਕੋਫਤਿਆਂ ਦਾ ਸਵਾਦ। ਤੇ ਕੜ੍ਹੀ ਹੋਵੇ, ਕੋਫਤੇ ਹੋਵੇ, ਤੇ ਇੱਦਾਂ ਹੀ ਪਹਿਲਾਂ ਤਾਂ ਉੜ ਜਾਂਦੇ ਅੱਧੇ ਤਾਂ।
ਹਾਲੇ ਅਰਮਾਨ ਹੈ ਨਹੀਂ ਗਾ, ਗਰਾਊਂਡ ਨੂੰ ਗਿਆ ਖੇਲਣ, ਨਹੀਂ ਤਾਂ ਉਹਨੇ ਵਿੱਚੋਂ ਠੂੰਗਾ ਲਾਉਣਾ ਸੀ। ਇਹਨਾਂ ਦੋਨਾਂ ਨੂੰ ਆਦਤ ਆ ਇੱਦਾਂ ਕੜ੍ਹੀ ਬਣਦੀ ਹੋਵੇ ਜਾਂ ਕੋਫਤੇ, ਇਹਨਾਂ ਦੋਨਾਂ ਨੇ ਖਾਣੇ ਆ। ਅਵਨੀਤ ਨੂੰ ਨਹੀਂ ਆਦਤ ਹੈਗੀ ਖਾਣ ਦੀ। ਉਹਦੇ ਭਾਵੇਂ ਮੈਂ ਉਹਦੇ ਲਈ ਕੱਢ ਕੇ ਵੀ ਰੱਖ ਲਵਾਂ ਵੀ ਚਲੋ ਇਹਨਾਂ ਨੇ ਦੋਨਾਂ ਨੇ ਖਾ ਲਏ, ਉਹਦੇ ਲਈ ਵੀ ਰੱਖ ਲਵਾਂ, ਉਹ ਨਹੀਂ ਖਾਂਦੀ ਹੈਗੀ। ਉਹ ਜੇ ਸਪੈਸ਼ਲ ਪਕੌੜੇ ਬਣਾਈਏ ਚਾਹ ਦੇ ਨਾਲ, ਉਹ ਖਾਣੇ ਆ ਉਹਨੇ, ਇੱਦਾਂ ਨਹੀਂ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਤੁਹਾਡੇ ਘਰ ਵੀ ਬੱਚੇ ਨੂੰ ਹੈ ਇੱਦਾਂ ਆਦਤ ਬਣਦੀ ਕੜ੍ਹੀ ਦੇ ਵਿੱਚ ਪਕੌੜੇ ਕੱਢ ਕੇ ਖਾਣ ਦੀ। ਵੈਸੇ ਤਾਂ ਹਰ ਇੱਕ ਘਰ ਹੁੰਦੇ ਹੀ ਆ ਇੱਦਾਂ ਦੇ ਬੱਚੇ, ਬੱਚੇ ਕੀ ਵੱਡੇ ਵੀ ਸਾਰਿਆਂ ਨੂੰ ਆਦਤ ਹੁੰਦੀ ਆ। ਹਾਲੇ ਇਹਦੇ ਪਾਪਾ ਹੈ ਨਹੀਂ ਗੇ, ਉਹ ਅਵਨੀਤ ਨੂੰ ਲੈਣ ਗਏ ਉਹ ਆ, ਅਤੇ ਉਹਨਾਂ ਨੂੰ ਵੀ ਆਦਤ ਹੈਗੀ ਇੱਦਾਂ, ਜੇ ਪਤਾ ਲੱਗ ਜਾਵੇ ਵੀ ਕੋਫਤੇ ਬਣਦੇ ਆ ਅਤੇ ਉਹ ਵੀ ਜ਼ਰੂਰ ਖਾਂਦੇ ਆ, ਕੋਫਤੇ ਹੋਣ ਜਾਂ ਪਕੌੜੇ ਹੋਣ। ਅਤੇ ਲਓ ਜੀ, ਮੇਰਾ ਤੜਕਾ ਭੁੱਜ ਕੇ ਰੈਡੀ ਆ ਅਤੇ ਹੁਣ ਮੈਂ ਠੰਡਾ ਹੋਣ ਲਈ ਰੱਖ ਦੂੰਗੀ ਅਤੇ ਜਦ ਨੂੰ ਮੈਂ ਆਟਾ ਗੁੰਨ ਲਊਂਗੀ। ਜਿੰਨੇ ਚਿਰ ਮੈਂ ਆਟਾ ਗੁੰਨਣਾ ਆ ਅਤੇ ਤੜਕਾ ਮੇਰਾ ਠੰਡਾ ਹੋ ਜਾਊਗਾ ਅਤੇ ਫਿਰ ਮੈਂ ਉਹਦੀ ਗਰੇਵੀ ਬਣਾ ਕੇ ਕੋਫਤਿਆਂ ਨੂੰ ਤੜਕਾ ਲਾ ਦੂੰਗੀ ਅਤੇ ਪਰਮਵੀਰ ਫਿਰ ਫੁਲਕੇ ਲਾ ਲਊਗੀ ਅਤੇ ਸਾਡਾ ਸ਼ਾਮ ਦਾ ਕੰਮ ਹੋ ਜਾਊਗਾ ਖਤਮ। ਅਤੇ ਵੀਡੀਓ ਵੀ ਇੱਥੇ ਕਰਾਂਗੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਜੀ ਅਤੇ ਸੋਹਣੇ ਸੋਹਣੇ ਕਮੈਂਟ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ ਜੀ।